ਸੋਰਠਿ ਮਾਲਾ ਪੰਜਵਾ ਘਰਤੀ ਜਾ ਦੁਪਗੇ ਇੱਕ ਓ ਣਕਾਰ ਸਤ ਗੁਰ ਪ੍ਰਸਾਦਿ ਰਾਮ ਦਾ ਸੁਸਰੋ ਵਰਨਾ ਪੇ ਸਾਬੇ ਉਤਰੇ ਪਾਪ ਕਮਾਤੇ ਨਿਰਬਲ ਹੋਏ ਕਰਿ ਈਸ਼ ਨਾਨ ਗੁਰਪੁਰੇ ਕੀਨੇ ਦਾ ਨਾਮ RAMDAS ਸਰੋਵਰ ਨਾ ਪੇ ਸਭ ਉਤਰੇ ਪਾਪ ਕਮਾਤੇ ਨਿਰਬਲ ਹੋਏ ਕਰਿ ਈਸ਼ ਨਾਨ ਗੁਰ ਕਿਨੇ ਧਣਾ ਸਭ ਕੁਸਲ ਕੇ ਮ ਪ੍ਰਭ ਤਾਰੇ ਸਹੀ ਸਨਾਬਤ ਸਭ ਤੋਂ ਕੇ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਸਾਧ ਸੰਗ ਮੰਨ ਲਾਖੇ ਪਾਰ ਬ੍ਰਹਮ ਪਯੋ ਸਾਥੇ ਨਾਨਕ ਨਾਮ ਤੇ ਆਇਆ ਆਦਿ ਤੁਰਖ ਪ੍ਰਭ ਪਾਇਆ ਸਾਧ ਸੰਗ ਮੰਨ ਲਾ ਕੇ ਪਾਰ ਬ੍ਰਹਮ ਪਇਓ ਸਾਥੇ ਨਾਨਕ ਨਾਮ ਤੇ ਆਇਆ ਆਦਿ ਤੁਰਖ ਪ੍ਰਭ ਪਾਇਆ ਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ